ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਫੇਰ ਅੱਜ ਸ਼੍ਰੀ ਮੁਕਤਸਰ ਸਾਹਿਬ ਮੇਲੇ ਦੇ ਵਿੱਚ ਆ ਤੇ ਤੁਹਾਨੂੰ ਅੱਜ ਲੱਕੜ ਦੀਆਂ ਜੋ ਚੀਜ਼ਾਂ ਬਣਾਈਆਂ ਨੇ ਉਹ ਦਿਖਾਉਣੀਆਂ ਬਈ। ਮੇਲੇ ਦੇ ਵਿੱਚ 4 ਨੰਬਰ ਨਾਕੇ ਦੇ ਜਮਾਂ ਹੀ ਕੋਲੇ ਦੁਕਾਨ ਆ, ਠੀਕ ਹੈ ਨਾ, ਤੇ 5 ਨੰਬਰ ਦੇ ਵਿਚਾਲੇ, ਠੀਕ ਹੈ ਨਾ, 4-5 ਨੰਬਰ ਨਾਕੇ ਦੇ ਜਮਾਂ ਵਿਚਾਲੇ ਦੁਕਾਨ ਆ। ਤੇ ਇੱਥੋਂ ਬਈ ਹਰ ਇੱਕ ਪ੍ਰਕਾਰ ਦੀ ਲੱਕੜ ਦੀ ਚੀਜ਼ ਬਣਾਈ ਆ, ਬਹੁਤ ਹੀ ਮੀਨਾਕਰੀ ਕੀਤੀ ਆ ਬਈ, ਬਹੁਤ ਸੋਹਣੇ ਬਣਾਏ ਆ। ਦੇਖੋ ਬਈ, ਚਰਖਾ ਦੇਖੋ ਤੁਸੀਂ, ਲੱਕੜ ਦਾ ਬਣਾਇਆ, ਸਿਰਾ ਪੂਰੀ ਗੱਲਬਾਤ ਆ। ਆਹ ਦੇਖੋ ਬਈ, ਇਹ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਾਂ ਦੇ ਨਾਲ ਆ। ਆਹ ਦੇਖੋ, ਲੱਕੜ ਦੀਆਂ ਮਤਲਬ ਕਿ ਬਣਾਈਆਂ ਸਾਰੀਆਂ ਚੀਜ਼ਾਂ ਹੀ, ਤੁਹਾਨੂੰ ਇੱਕ ਇੱਕ ਚੀਜ਼ ਦਿਖਾਉਣੀ ਆ ਬਈ। ਤੇ ਜ਼ਰੂਰ ਮੇਲੇ ਦੇ ਵਿੱਚੋਂ ਆ ਕੇ ਲਾਹਾ ਤੱਕੋ ਬਈ ਵਾਰ-ਵਾਰ। ਆਹ ਦੇਖੋ, ਸੰਦੂਕ ਬਣਾਇਆ ਨਿੱਕੇ ਨਿੱਕੇ, ਦੇਖੋ ਕਿੰਨੀ ਘੈਂਟ ਮੀਨਾਕਾਰੀ ਕੀਤੀ ਹੈ ਬਈ। ਆਹ ਦੇਖੋ, ਆਹ ਰੋਟੀ ਵਾਲੇ ਡੱਬੇ। ਆਹ ਦੇਖੋ, ਟਾਈਮ ਪੀਸ ਬਣਾਇਆ ਬਈ, ਕਿੰਨਾ ਘੈਂਟ ਸਟਿੱਕ ਵਾਲਾ। ਆਹ ਦੇਖੋ, ਦਵਾਈਆਂ ਕੁੱਟਣ ਵਾਲੇ। ਆਹ ਗੱਲਾ ਬਣਾਇਆ ਗਾ ਲੱਕੜ ਦਾ, ਦੇਖੋ ਕਿੰਨਾ ਸੋਹਣਾ ਬਣਾਇਆ ਬਈ। ਇਹਨਾਂ ਤੇ ਮਿਹਨਤ ਤਾਂ ਫੁੱਲ ਲੱਗਦੀ ਹੈ, ਠੀਕ ਹੈ ਨਾ। ਆਹ ਸ਼ੀਸ਼ਾ ਦੇਖੋ, ਕਿੰਨਾ ਡਿਜ਼ਾਈਨ ਘੈਂਟ ਬਣਾਇਆ ਹੈਗਾ। ਦੇਖੋ ਬਈ, ਕਿੰਨਾ ਸੋਹਣਾ ਬਣਾਇਆ ਹੋਇਆ ਸ਼ੀਸ਼ਾ। ਤੇ ਬਹੁਤ ਹੀ ਸਮਾਨ ਹੈ ਇੱਥੇ ਬਈ। ਇੱਕ ਇੱਕ ਚੀਜ਼ ਤੁਸੀਂ ਦੇਖੋਗੇ, ਤੁਹਾਡੀ ਰੂਹ ਖੁਸ਼ ਹੋ ਜਾਣੀ ਬਈ। ਆਹ ਦੇਖੋ, ਬੱਚਿਆਂ ਵਾਸਤੇ ਸਾਈਕਲ ਰਿਕਸ਼ਾ ਦੇਖੋ, ਲੋਹੇ ਦਾ ਬਣਾਇਆ, ਕਿੰਨਾ ਸੋਹਣਾ ਬਣਾਇਆ ਬਈ, ਕਿੰਨੀ ਡਿਜ਼ਾਈਨਿੰਗ ਹੈ ਘੈਂਟ। ਆਹ ਦੇਖੋ ਬਈ, ਆਹ ਮਸਾਜ ਵਾਸਤੇ ਆ ਵੀ, ਜੋ ਸਰੀਰ ਦੀ ਮਸਾਜ ਕਰਨ ਵਾਸਤੇ ਆ, ਠੀਕ ਹੈ ਨਾ। ਇਹਦੇ ਨਾਲ ਬਹੁਤ ਵਧੀਆ ਸਰੀਰ ਰਿਲੈਕਸ ਹੁੰਦਾ ਗਾ। ਜਿੱਥੋਂ ਜਿੱਥੋਂ ਦਰਦ ਕਰਦਾ ਗਾ, ਉੱਥੋਂ ਮਤਲਬ ਕਿ ਹੌਲੀ ਹੌਲੀ ਮਸਾਜ ਆਪਾਂ ਕਰ ਸਕਦੇ ਹਾਂ ਤੇਲ ਲਾ ਕੇ ਸਰੀਰ ਨੂੰ, ਠੀਕ ਹੈ ਨਾ। ਤੇ ਬਹੁਤ ਹੀ ਵਧੀਆ ਬਈ ਚੀਜ਼ਾਂ। ਆਹ ਦੇਖੋ, ਆਹ ਸਾਰੇ ਮਸਾਜ ਕਰਨ ਵਾਲੇ ਨੇ, ਕੋਈ ਵੀ ਹੈ। ਆਹ ਦੇਖੋ, ਆਹ ਵੀ ਮਸਾਜ ਕਰਨ ਵਾਸਤੇ ਹੀ ਆ। ਬਹੁਤ ਹੀ ਬਈ ਇੱਥੇ ਚੀਜ਼ਾਂ ਨੇ, ਬਹੁਤ ਹੀ ਸੋਹਣੀਆਂ, ਹਰ ਇੱਕ ਪ੍ਰਕਾਰ ਲੱਕੜ ਦੀ ਬਣਾਈ ਆ। ਆਹ ਦੇਖੋ, ਕਿੰਨੇ ਸੋਹਣੇ ਸ਼ੀਸ਼ੇ ਡਿਜ਼ਾਈਨ ਦੇ ਨਾਲ ਬਣਾਏ ਹੋਏ ਨੇ। ਦੇਖੋ ਬਈ, ਆਹ ਦੇਖੋ, ਬੱਚਿਆਂ ਦੀਆਂ ਚੀਜ਼ਾਂ, ਬੱਚਿਆਂ ਦੀਆਂ ਖੇਡਾਂ, ਹੋਰ ਉਂਝ ਘਰੇ ਰੱਖਣ ਵਾਲੀਆਂ ਚੀਜ਼ਾਂ, ਸ਼ੋਅ ਵਾਸਤੇ ਰੱਖਣ ਵਾਲੀਆਂ, ਇੱਕ ਇੱਕ ਚੀਜ਼ ਮਿਲ ਜਾਣੀ ਹੈ ਤੁਹਾਨੂੰ।